ਸਤਿ ਸ਼੍ਰੀ ਅਕਾਲ ਜੀ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਇਹ ਹਸਪਤਾਲ ਦੇ ਵਿੱਚ ਕੋਈ ਤੁਹਾਡਾ ਪੈਸਾ ਤਾਂ ਨਹੀਂ ਲੱਗਿਆ?
ਨਹੀਂ ਭਾਜੀ, ਕੋਈ ਪੈਸਾ ਨਹੀਂ ਲੱਗਾ ਜੀ, ਸਾਡਾ ਤੇ ਇੱਕ ਰੁਪਈਆ ਨਹੀਂ ਲੱਗਾ। ਬਹੁਤ ਵਧੀਆ ਇਲਾਜ ਹੋਇਆ ਸਾਡਾ।
ਆਪਰੇਸ਼ਨ ਵਧੀਆ ਹੋ ਗਿਆ?
ਹਾਂਜੀ, ਬਹੁਤ ਵਧੀਆ ਆਪਰੇਸ਼ਨ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਤੋਂ 15 ਕੁ ਦਿਨ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਇਹ ਭੈਣ ਜੀ ਹੁਣਾਂ ਦੀ, ਜਿਹੜੇ ਕਿ ਘਰੇ ਹੀ ਮਤਲਬ ਕਿ ਮੰਜੇ ਤੇ ਤੜਫਦੇ ਪਏ ਸੀ ਤੇ ਇਲਾਜ ਕਰਾਉਣ ਲਈ ਇਹਨਾਂ ਕੋਲ ਇੱਕ ਪੈਸਾ ਨਹੀਂ ਹੈਗਾ। ਇਹ ਵੀਰ ਦਾ ਨਾਮ ਉਪਕਾਰ ਸਿੰਘ ਆ। ਅੱਜ ਇਹਨਾਂ ਨੂੰ ਛੁੱਟੀ ਮਿਲਣ ਲੱਗੀ ਹੈ ਹਸਪਤਾਲ ਤੋਂ। ਇਹਨਾਂ ਦਾ ਆਪਰੇਸ਼ਨ ਹੋ ਗਿਆ, ਬਹੁਤ ਵਧੀਆ ਆਪਰੇਸ਼ਨ ਹੋਇਆ। ਤੇ ਆਪਾਂ ਇੱਕ ਮਿੰਟ ਵਾਸਤੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਇਹ ਹਸਪਤਾਲ ਦੇ ਵਿੱਚ ਕੋਈ ਤੁਹਾਡਾ ਪੈਸਾ ਤਾਂ ਨਹੀਂ ਲੱਗਿਆ?
ਨਹੀਂ ਭਾਜੀ, ਕੋਈ ਪੈਸਾ ਨਹੀਂ ਲੱਗਾ ਜੀ, ਸਾਡਾ ਤੇ ਇੱਕ ਰੁਪਈਆ ਨਹੀਂ ਲੱਗਾ। ਬਹੁਤ ਵਧੀਆ ਇਲਾਜ ਹੋਇਆ ਸਾਡਾ।
ਆਪਰੇਸ਼ਨ ਵਧੀਆ ਹੋ ਗਿਆ?
ਹਾਂਜੀ, ਬਹੁਤ ਵਧੀਆ ਆਪਰੇਸ਼ਨ ਹੋ ਗਿਆ, ਬਹੁਤ ਵਧੀਆ ਇਲਾਜ ਹੋਣ ਡਿਆ ਸੀ। ਬੱਚਿਆਂ ਨੇ ਵੀ ਬਹੁਤ ਦੇਖਭਾਲ ਕੀਤੀ ਹੈ।
ਅੱਛਾ ਜੀ।
ਹਾਂਜੀ, ਬੱਚੇ ਬਹੁਤ ਦੇਖਭਾਲ ਕਰ ਰਹੇ।
ਤੇ ਕੋਈ ਰੋਟੀ ਪਾਣੀ ਦਾ ਤੁਹਾਡੇ ਕੋਲ ਖਰਚਾ ਲਿਆ ਹੋਵੇ ਜਾਂ?
ਨਹੀਂ ਜੀ, ਕੋਈ ਨਹੀਂ, ਸਾਡੇ ਕੋਲ ਤੇ ਇੱਕ ਰੁਪਈਆ ਨਹੀਂ ਲਿਆ।
ਰੋਟੀ ਪਾਣੀ ਇੱਥੋਂ ਮਿਲਦਾ ਰਿਹਾ?
ਰੋਟੀ ਪਾਣੀ ਬੱਚੇ ਦਿੰਦੇ ਰਹੇ ਆ।
ਹੂੰ ਹੂੰ
ਬੱਚਿਆਂ ਨੇ ਬਹੁਤ ਸੇਵਾ ਕੀਤੀ, ਰੋਟੀ ਪਾਣੀ, ਪਾਣੀ ਗਰਮ ਕਰ ਕਰ ਦਿੰਦੇ ਰਹੇ ਬੱਚਿਆਂ ਨੂੰ।
ਕਿੰਨੀਆਂ ਬੇਟੀਆਂ ਤੁਹਾਡੀਆਂ ਸੀ?
ਮੇਰੀਆਂ ਦੋ ਬੇਟੀਆਂ ਹੈ।
ਦੋ ਬੇਟੀਆਂ ਸੀ?
ਹਾਂਜੀ।
ਤੇ ਬੜਾ ਮਤਲਬ ਕਿ ਦੁੱਖ ਹੋਇਆ ਸੀ ਜਦੋਂ ਵੀਡੀਓ ਵੇਖੀ ਤੁਹਾਡੀ, ਅਸੀਂ ਤੇ ਲੈ ਕੇ ਆਏ ਹਾਂ ਤੁਹਾਨੂੰ।
ਹਾਂਜੀ।
ਤੇ ਹੁਣ ਤੁਸੀਂ ਕੋਈ ਸੰਗਤ ਨੂੰ ਸੁਨੇਹਾ ਦੇਣਾ ਹੋਏ?
ਹਾਂਜੀ, ਬਸ ਸਭ ਨੂੰ ਇਹੋ ਕਹਿੰਦੀ ਕਿ ਉੱਥੇ ਬਹੁਤ ਵਧੀਆ ਇਲਾਜ ਹੁੰਦਾ ਗਰੀਬਾਂ ਦਾ, ਜਿਹੜਾ ਕੋਈ ਨਹੀਂ ਹੁੰਦਾ ਉਹਦਾ ਇਲਾਜ ਭਾਜੀ ਕਰਦੇ ਨੇ ਬਹੁਤ ਵਧੀਆ।
ਜਦੋਂ ਤੁਸੀਂ ਹਸਪਤਾਲ ਆਏ ਸੀ, ਘਰ ਤੁਹਾਡੇ ਕੋਲ ਕੋਈ ਪੈਸਾ ਹੈਗਾ ਸੀ?
ਹਾਂਜੀ, ਨਹੀਂ ਨਹੀਂ, ਸਾਡੇ ਕੋਲ ਨਹੀਂ ਜੀ ਹੈਗਾ, ਸਿਰਫ 200 ਰੁਪਈਆ ਹੀ ਸਾਡੇ ਕੋਲ।
ਬਸ?
ਹਾਂਜੀ।
200 ਰੁਪਏ ਦਾ ਅੱਜ ਕੱਲ੍ਹ ਕੀ ਆਉਂਦਾ?
ਹਾਂਜੀ।
ਕੋਈ ਮਤਲਬ ਕਿ ਕਿਸੇ ਨੇ ਕੋਈ ਵੀ ਡਿਮਾਂਡ ਨਹੀਂ ਕੀਤੀ ਇੱਥੇ?
ਹਾਂਜੀ, ਨਹੀਂ ਨਹੀਂ, ਕਿਸੇ ਨੇ ਨਹੀਂ ਕੀਤੀ। ਜਿਹੜੇ ਹੈਗੇ ਸੀ ਖਰਚ ਵਰਚ ਲਏ, ਕੋਈ ਕਹਿੰਦਾ ਕਿਤੇ ਚੱਲ ਜਾ ਅਲਟਰਾਸਾਊਂਡ ਕਰਾ ਲਓ, ਕੋਈ ਕਹਿੰਦਾ ਕਿਤੇ।
ਅੱਛਾ।
ਉਹ ਫਿਰ ਉੱਥੋਂ ਹੋਈ ਅਲਟਰਾਸਾਊਂਡ ਗੁਰਦਾਸਪੁਰ, ਇੱਕ ਵਾਲੀਏ ਦੀ ਕਰਾਈ, ਇੱਕ ਗੁਰਦਾਸਪੁਰ ਕਰਾਈ।
ਠੀਕ ਹੈ ਜੀ।
ਹਾਂਜੀ।
ਚਲੋ ਵਧੀਆ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ ਜਿਨ੍ਹਾਂ ਨੇ ਸੇਵਾ ਭੇਜ ਕੇ ਤੇ ਇਹ ਭੈਣ ਦਾ ਇਲਾਜ ਕਰਾਇਆ। ਗੁਰਦਿਆਂ ਦਾ ਆਪਰੇਸ਼ਨ ਹੋਇਆ ਜੀ ਇਹਨਾਂ ਦਾ, ਤੇ ਬਹੁਤ ਪ੍ਰੋਬਲਮ ਸੀ, ਤੜਫਦੇ ਪਏ ਸੀਗੇ ਘਰੇ ਜਦੋਂ ਆਪਾਂ ਲੈ ਕੇ ਆਏ ਇਹਨਾਂ ਨੂੰ। ਤੇ ਕਿਰਪਾ ਕਰਕੇ ਸੰਗਤ ਜੀ ਇਦਾਂ ਹੀ ਸਾਥ ਦਿੰਦੇ ਰਹੋ ਤੇ ਇਦਾਂ ਹੀ ਲੋੜਵੰਦਾਂ ਦੀ ਜਿਹੜੀ ਆ ਮਦਦ ਕਰਦੇ ਰਹੋ। ਵਾਹਿਗੁਰੂ ਜੀ, ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਲੇਬਰ ਕਰਦਾ ਜੀ।
ਲੇਬਰ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਕਿੱਦਾਂ ਕਿੰਨੇ ਦਿਨ ਪਏ ਰਹੇ ਘਰ ਮੰਜੇ ਤੇ ਜਦੋਂ ਦਰਦ ਹੁੰਦੀ ਰਹੀ ਇਹਨਾਂ ਨੂੰ?
ਭਾਜੀ, ਇਹਨਾਂ ਨੂੰ 10 ਦਿਨ ਹੋ ਗਏ ਇੱਧਰ।
10 ਦਿਨ?
ਹਾਂਜੀ ਹਾਂਜੀ।
ਤੇ ਕੋਈ ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ, ਕਿਸੇ ਨੇ ਮਦਦ ਕੀਤੀ।
ਚਲੋ, ਇੱਥੇ ਇਹ ਹਸਪਤਾਲ ਬਾਰੇ ਤੁਸੀਂ ਕੋਈ ਸੰਗਤ ਨੂੰ ਗੱਲ ਕਰਨੀ ਹੋਵੇ, ਕਹਿਣਾ ਹੋਵੇ ਤੇ?
ਹਾਂਜੀ ਹਾਂਜੀ, ਮਤਲਬ ਇਹ ਹੋਸਪਿਟਲ ਬਹੁਤ ਵਧੀਆ ਜੇ, ਬਹੁਤ ਵਧੀਆ ਇਲਾਜ ਹੁੰਦਾ ਜੇ ਇੱਥੇ। ਇੱਥੇ ਕਿਸੇ ਵੀ ਚੀਜ਼ ਦੀ ਸਾਨੂੰ ਤੰਗੀ ਨਹੀਂ ਆਈ ਹੈਗੀ। ਵਧੀਆ ਭਾਜੀ ਉਹਨਾਂ ਇਲਾਜ ਕੀਤਾ ਸਾਡਾ। ਹੁਣ ਅਸੀਂ ਘਰ ਜਾ ਰਹੇ ਹਾਂ। ਬਹੁਤ ਵਧੀਆ ਦੇਖਭਾਲ ਕੀਤੀ ਭਾਜੀ।
ਵਾਹਿਗੁਰੂ, ਧੰਨਵਾਦ ਜੀ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।